ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਆ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਵਲੌਗ ਬਹੁਤ ਹੀ ਦੇਰ ਨਾਲ ਆਉਣ ਲੱਗ ਗਏ ਆ, ਮਤਲਬ ਕਿੰਨੇ ਕਿੰਨੇ ਦਿਨਾਂ ਦਾ ਗੈਪ ਪੈ ਜਾਂਦਾ ਵਾ। ਮੈਂ ਪਾਉਣਾ ਤਾਂ ਨਹੀਂ ਚਾਹੁੰਦੀ ਗੈਪ, ਪਰ ਪੈ ਜਾਂਦਾ ਵਾ। ਪਤਾ ਨਹੀਂ ਨਾ ਸਿਹਤ ਕੋਈ ਠੀਕ ਨਹੀਂ ਹੈਗੀ, ਤਬੀਅਤ ਠੀਕ ਨਹੀਂ ਹੈਗੀ, ਉਹਦੀ ਵਜ੍ਹਾ ਨਾਲ ਨਾ ਮੇਰਾ ਫੋਨ ਹੀ ਨਹੀਂ ਚਲਾਉਣ ਨੂੰ ਦਿਲ ਕਰਦਾ, ਵੀਡੀਓ ਬਣਾਉਣ ਦੀ ਤਾਂ ਬੜੀ ਦੂਰ ਦੀ ਗੱਲ ਆ। ਅਤੇ ਕਈ ਵਾਰੀ ਇੱਦਾਂ ਹੁੰਦਾ ਕਿ ਵੀਡੀਓ ਬਣੀ ਹੁੰਦੀ ਅਤੇ ਵਾਇਸ ਓਵਰ ਦੇ ਖੁਣੋਂ ਹੀ ਨਾ ਬੈਠੀ ਹੁੰਦੀ ਰਹਿੰਦੀ ਆ, ਵਾਇਸ ਓਵਰ ਹੀ ਨਹੀਂ ਹੋ ਪਾਉਂਦੀ। ਮੈਂ ਦਿਲ ਹੀ ਨਹੀਂ ਕਰਦਾ ਹੈਗਾ ਯਾਰ। ਥੋੜ੍ਹੀ ਜਿਹੀ ਤਬੀਅਤ ਠੀਕ ਹੁੰਦੀ ਆ ਨਾ ਤਾਂ ਫਿਰ ਆਪਾਂ ਡੇਲੀ ਵਲੋਗ ਜਿਹੜੇ ਉਹ ਸ਼ੂਟ ਕਰਿਆ ਕਰਾਂਗੇ। ਅੱਗੇ ਮੈਨੂੰ ਨਾ ਇਹ ਕਹਿੰਦੇ ਪਏ ਮੇਰੇ ਹਸਬੈਂਡ ਕਿ ਤੂੰ ਵੀਡੀਓ ਨਹੀਂ ਪਾਉਂਦੀ ਪਈ, ਉਹਨਾਂ ਨੂੰ ਵੀ ਸ਼ੋਅ ਹੁੰਦੀ ਨਾ। ਅਤੇ ਮੈਂ ਕਿਹਾ ਮੇਰਾ ਦਿਲ ਹੀ ਨਹੀਂ ਕਰਦਾ। ਅਤੇ ਕਹਿੰਦੇ ਇੱਦਾਂ ਫਿਰ ਨਾ ਪਾਏਂਗੀ ਤਾਂ ਇੱਦਾਂ ਫਿਰ ਮਤਲਬ ਚੈਨਲ ਜਿਹੜਾ ਉਹ ਡੈੱਡ ਹੋ ਜਾਏਗਾ, ਅਤੇ ਥੋੜ੍ਹਾ ਬਹੁਤਾ ਪਾ ਦਿਆ ਕਰ। ਅਤੇ ਮੈਂ ਕਿਹਾ ਸੋਚਿਆ ਮਤਲਬ ਵਲੋਗ ਪਾਇਆ ਕਰੂੰਗੀ, ਬਟ ਛੋਟੇ ਛੋਟੇ ਵਲੋਗ ਵੀ ਤਾਂ ਵੀ ਪਾ ਦਿਆ ਕਰੂੰਗੀ ਅਤੇ ਕੰਟੀਨਿਊ ਰਵਾਂਗੇ ਥੋੜ੍ਹਾ ਬਹੁਤਾ। ਅਤੇ ਇੱਥੇ ਮੈਂ ਬਣਾ ਰਹੀ ਸੀ ਜੀ ਖਿਚੜੀ, ਅਤੇ ਅੱਜ ਖਿਚੜੀ ਨੂੰ ਦਿਲ ਕਰਦਾ ਪਿਆ ਸੀ। ਮੇਰੇ ਖਿਆਲ ਨਾਲ ਨਾਈਟ ਦਾ ਟਾਈਮ ਆ ਇਹ ਕਿ ਦੁਪਹਿਰ ਦਾ ਟਾਈਮ ਆ, ਵੀ ਮੈਨੂੰ ਪਤਾ ਨਹੀਂ ਹੈਗਾ ਪੱਕਾ, ਕਿਉਂਕਿ ਵਲੋਗ ਬਣਾਇਆ ਕਿੰਨੀ ਦੇਰ ਹੋ ਗਈ ਹੈ। ਅਤੇ ਉਹੀ ਮੈਂ ਕਿਹਾ ਚੱਲ ਵਾਇਸ ਓਵਰ ਕਰਕੇ ਪਾ ਦਿੰਦੀ ਹਾਂ। ਅਤੇ ਇੱਥੇ ਨਾ ਮੈਂ ਖਿਚੜੀ ਬਣਾ ਲਈ ਸੀ, ਖਿਚੜੀ ਰੱਖ ਦਿੱਤੀ। ਅਤੇ ਇੱਦਾਂ ਕੌਣ ਕੌਣ ਖਾਂਦਾ ਇੱਦਾਂ ਥਾਪੜ ਕੇ ਖਿਚੜੀ? ਹਰ ਇੱਕ ਚੌਲ ਹੋਣ ਜਾਂ ਸੇਮੀਆਂ ਹੋਣ, ਕੁਛ ਵੀ ਹੋਵੇ, ਤਾਂ ਇੱਦਾਂ ਕਰਕੇ ਨਾ ਬੱਚਿਆਂ ਵਾਂਗੂ ਖਾਣ ਨਾਲ ਬੜਾ ਹੀ ਮਜ਼ਾ ਆਉਂਦਾ ਸੱਚੀ। ਤੁਸੀਂ ਖਾ ਕੇ ਵੇਖਿਓ, ਉੱਪਰ ਮਤਲਬ ਪਾ ਕੇ ਨਾ ਦਹੀਂ ਵਗੈਰਾ ਕੁਛ ਵੀ, ਅਤੇ ਖਿਚੜੀ ਚਾਵਲ ਖਾਣ ਦਾ ਬਹੁਤ ਮਜ਼ਾ ਆਉਂਦਾ। ਅਤੇ ਇੱਥੇ ਆਪਣੇ ਕੱਪੜੇ ਵੀ ਸੁੱਕ ਗਏ ਸੀ ਅਤੇ ਲਾਹ ਲਿਆਂਦੇ ਸੀ ਕੱਪੜੇ, ਅਤੇ ਮੈਂ ਕਿਹਾ ਇੱਥੇ ਨਾ ਖਲੋ ਕੇ ਨਾਲੇ ਤੈਅ ਕਰ ਲੈਂਦੇ ਹਾਂ, ਕੰਮ ਤਾਂ ਸਾਰਾ ਹੁੰਦਾ ਹੀ ਪਿਆ ਵਾ। ਆਂਟੀ ਆਏ ਆ, ਆਂਟੀ ਵੀ ਨਾਲ ਹੀ ਝਾੜੂ ਪੋਚਾ ਜਿਹੜਾ ਉਹ ਕਰ ਦਿੰਦੇ ਆ, ਅਤੇ ਥੋੜ੍ਹਾ ਜਿਹਾ ਨਾ ਆਸਰਾ ਹੋ ਜਾਂਦਾ ਵਾ ਆਂਟੀ ਦੇ ਨਾਲ ਬੜਾ ਜ਼ਿਆਦਾ। ਉੱਪਰ ਵਾਲਾ ਕੰਮ ਫਿਰ ਮੈਂ ਕਰ ਲੈਂਦੀ ਹਾਂ, ਅਤੇ ਜਿਹੜਾ ਝਾੜੂ ਪੋਚੇ ਵਾਲਾ ਵਾ ਜਾਂ ਬਰਤਨ ਵਗੈਰਾ ਉਹ ਫਿਰ ਆਂਟੀ ਕਰ ਦਿੰਦੇ ਆ, ਅਤੇ ਜਿਹੜਾ ਇਹ ਕੰਮ ਇਹ ਮੈਂ ਕਰ ਲੈਂਦੀ ਹਾਂ। ਅਤੇ ਮੈਂ ਕਿਹਾ ਕੱਪੜੇ ਵਗੈਰਾ ਜਿਹੜੇ ਉਹ ਤੈਅ ਕਰ ਲੈਂਦੇ ਹਾਂ। ਬਹੁਤ ਧੁੱਪ ਚੜ੍ਹੀ ਆ, ਮਤਲਬ ਮੌਸਮ ਠੰਡਾ ਹੀ ਨਹੀਂ ਹੁੰਦਾ ਪਿਆ। ਅੱਜ ਮੈਂ ਵਾਇਸ ਓਵਰ ਕਰਦੀ ਪਈ ਹਾਂ ਨਾ, ਅਤੇ ਅੱਜ ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਹੋਈ, ਰਾਤੀ ਵੀ ਬਹੁਤ ਜ਼ਿਆਦਾ ਬਾਰਿਸ਼ ਹੋਈ, ਹੁਣ ਵੀ ਬੜੀ ਜ਼ਿਆਦਾ ਬਾਰਿਸ਼ ਹੋਈ, ਅਤੇ ਨਮਿਸ਼ ਨਾ ਬਾਰਿਸ਼ 'ਚ ਹੀ ਨਹਾਉਂਦਾ ਪਿਆ ਸੀ, ਅਤੇ ਮੈਂ ਕਿਹਾ ਚੱਲ ਨਾ ਮੈਂ ਵਾਇਸ ਓਵਰ ਕਰ ਲੈਂਦੀ ਹਾਂ। ਅਤੇ ਇੱਥੇ ਪਤਾ ਇੱਥੇ ਜਿਹੜਾ ਨਾ ਮੌਸਮ ਕਾਫੀ ਜ਼ਿਆਦਾ ਮਤਲਬ ਗਰਮ ਹੀ, ਬਹੁਤ ਜ਼ਿਆਦਾ ਗਰਮੀ ਸੀ, ਅਤੇ ਬਾਰਿਸ਼ ਪੈਣ ਨਾਲ ਨਾ ਇੱਕ ਤਰਾਸ ਜਿਹੀ ਮਿਲ ਗਈ ਆ ਅਤੇ ਬੜਾ ਵਧੀਆ ਮਤਲਬ ਮੌਸਮ ਹੋ ਗਿਆ ਵਾ। ਅਤੇ ਇਹਦੇ ਨਾਲ ਨਾ ਅੰਦਰ 'ਚ ਪਾਣੀ ਵੀ ਆ ਗਿਆ ਸੀ। ਸਾਡੇ ਨਾ ਮਤਲਬ ਵਿਹੜੇ 'ਚ ਪਾਣੀ ਆ ਜਾਂਦਾ ਵਾ ਅਤੇ ਨਾਲ ਹੀ ਮਤਲਬ ਸਾਈਡ ਵਾਲੇ ਕਮਰੇ 'ਚ ਅਤੇ ਕਿਚਨ 'ਚ ਆ ਜਾਂਦਾ ਪਾਣੀ। ਬਾਹਰੋਂ ਗਲੀ 'ਚੋਂ ਹੀ ਆਉਂਦਾ ਜਿਹੜਾ ਬਾਰਿਸ਼ ਦਾ ਇਕੱਠਾ ਹੁੰਦਾ ਨਾ ਉਹ, ਕਿਉਂਕਿ ਗਲੀ ਸਾਡੀ ਨਾ ਕਾਫੀ ਜ਼ਿਆਦਾ ਨੀਵੀਂ ਆ ਅਤੇ ਉਹਦੇ ਕਰਕੇ ਨਾ ਸਾਰਾ ਗਲੀ 'ਚ ਪਾਣੀ ਇਕੱਠਾ ਹੋ ਜਾਂਦਾ। ਅਤੇ ਉਹ ਫਿਰ ਇਕੱਠਾ ਹੋਣ ਦੀ ਵਜ੍ਹਾ ਨਾਲ ਗਲੀ 'ਚ ਸਾਡਾ ਇੱਕੋ ਹੀ ਘਰ ਆ ਅਤੇ ਉਹ ਸਾਡੇ ਘਰ ਹੀ ਸਾਰਾ ਜਿਹੜਾ ਉਹ ਪਾਣੀ ਆ ਜਾਂਦਾ, ਕਿਉਂਕਿ ਗਲੀ ਜਿਹੜੀ ਉਹ ਬਹੁਤ ਜ਼ਿਆਦਾ ਨੀਵੀਂ ਆ।
ਅਤੇ ਇਸ ਕਰਕੇ ਨਾ ਪਾਣੀ ਵੀ ਜਿਹੜਾ ਸੀ ਉਹ ਕੱਢਿਆ ਵਾ ਸਾਰਾ ਦਾ ਸਾਰਾ ਅਤੇ ਘਰ ਜਿਹੜਾ ਪੂਰਾ ਸਾਫ਼ ਕੀਤਾ। ਆਂਟੀ ਦੇ ਆਉਂਦਿਆਂ ਨੂੰ ਜਿਹੜਾ ਇੰਨਾ ਕੰਮ ਜਿਹੜਾ ਆਪਾਂ ਕਰ ਲੈਂਦੇ ਹੁੰਦੇ ਹਾਂ। ਆਂਟੀ ਜਿਹੜੇ ਫਿਰ ਆਣ ਕੇ ਜਿਹੜੀਆਂ ਉਹ ਸਫਾਈਆਂ ਵਗੈਰਾ ਜਿਹੜਾ ਉਹ ਕਰ ਦਿੰਦੇ। ਵਾਇਸ ਵੀ ਤੁਹਾਡੇ ਮੈਨੂੰ ਮੈਨੂੰ ਮੇਰੀ ਜਿਹੜੀ ਉਹ ਘੱਟ ਆਉਂਦੀ ਹੋਏਗੀ ਅਤੇ ਇਹਦੇ ਵਾਸਤੇ ਨਾ ਇਹਦੇ ਵਾਸਤੇ ਜਿਹੜਾ ਉਹ ਰੀਅਲੀ ਰੀਅਲੀ ਸੋਰੀ, ਕਿਉਂਕਿ ਮਤਲਬ ਕੁਛ ਇੱਦਾਂ ਦਾ ਹੀ ਚੱਲਦਾ ਪਿਆ ਵਾ ਇਸ ਕਰਕੇ। ਅਤੇ ਕੋਈ ਗੱਲ ਨਹੀਂ ਜੀ, ਆਪਾਂ ਡੇਲੀ ਵਲੋਗ ਵੀ ਪਾਇਆ ਕਰਾਂਗੇ। ਉੱਦਾਂ ਮੇਰਾ ਦਿਲ ਨਹੀਂ ਕਰਦਾ ਸਕਿੱਪ ਕਰਨ 'ਤੇ, ਕਿ ਮੈਨੂੰ ਸਾਰਾ ਦਿਨ ਨਾ ਇੱਦਾਂ ਹੁੰਦਾ ਰਹਿੰਦਾ ਕਿ ਮੇਰਾ ਕੁਛ ਮਿਸ ਹੋ ਗਿਆ ਵਾ ਜਾਂ ਮੈਂ ਮਤਲਬ ਕੁਛ ਪਤਾ ਨਹੀਂ ਕੀ ਖੋ ਦਿੱਤਾ ਵਾ, ਇੱਦਾਂ ਹੁੰਦਾ ਰਹਿੰਦਾ ਵਾ। ਅਤੇ ਇਸ ਕਰਕੇ ਨਾ ਮੈਂ ਸੋਚਦੀ ਹਾਂ ਹੁਣ ਮਤਲਬ ਦੂਜੇ ਚੈਨਲ 'ਤੇ ਵੀ ਅਪਲੋਡ ਨਹੀਂ ਹੁੰਦੀ ਹੈਗੀ ਵੀਡੀਓ, ਉੱਤੇ ਵੀ ਕੰਟੀਨਿਊ ਨਹੀਂ ਹੋ ਪਾਉਂਦੀ ਅਤੇ ਇਹ 'ਤੇ ਵੀ ਨਹੀਂ ਕੰਟੀਨਿਊ ਹੋ ਪਾਉਂਦੀ, ਅਤੇ ਇਹਦੇ ਕਰਕੇ ਨਾ ਬੜਾ ਉਹ ਹੁੰਦਾ ਰਹਿੰਦਾ ਵਾ। ਨਹੀਂ, ਆਪਾਂ ਮਤਲਬ ਪਾਇਆ ਕਰਾਂਗੇ। ਅਤੇ ਹੁਣ ਮੈਂ ਸੋਚਦੀ ਹਾਂ ਮਤਲਬ ਡੇਲੀ ਪਾਇਆ ਕਰਾਂ ਵਲੋਗ, ਛੋਟੇ ਮੋਟੇ ਵਲੋਗ, ਮਤਲਬ ਬਹੁਤੇ ਲੈਂਥੀ ਨਹੀਂ ਹੋਣਗੇ, ਮਤਲਬ ਛੋਟੇ ਹੋਣਗੇ ਕਿ ਤੁਸੀਂ ਵੀ ਬੋਰ ਨਾ ਹੋਵੋ। ਅਤੇ ਇਸ ਕਰਕੇ ਅਤੇ ਇੱਥੇ ਮੰਮੀ ਵੀ ਆ ਗਏ, ਕਹਿੰਦੇ ਕੱਪੜੇ ਤੈਅ ਕਰਾ ਦਾਂ। ਮੈਂ ਕਿਹਾ ਨਹੀਂ, ਮੈਂ ਕਰ ਲੈਂਦੀ ਤੈਅ, ਕਿੰਨੇ ਕੁ ਕੱਪੜੇ ਆ, ਮਤਲਬ ਪ੍ਰੈਸ ਵਾਲੇ ਵੱਖਰੇ ਕੱਢ ਲੈਣੇ, ਦੂਜੇ ਵੱਖਰੇ ਕੱਢ ਲੈਣੇ ਆ, ਅਤੇ ਜਿਹੜੇ ਹੈਗੇ ਉਹ ਜਿਹੜੇ ਉਹ ਕਰ ਲੈਣੇ ਤੈਅ। ਅਤੇ ਇੱਥੇ ਟਾਈਗਰ ਵੀ ਆ ਗਿਆ ਵਾ, ਉਹਨੂੰ ਕੱਪੜਿਆਂ ਨਾਲ ਬੜਾ ਹੁੰਦਾ ਕਿ ਮੈਂ ਕੱਪੜਿਆਂ ਨਾਲ ਖੇਲਾਂ, ਕੱਪੜਿਆਂ ਨੂੰ ਫੜਾਂ, ਉਹਨੂੰ ਬੜਾ ਹੁੰਦਾ ਵਾ। ਅਤੇ ਤੁਸੀਂ ਵੀ ਜਿਹੜਾ ਵਲੋਗ ਨੂੰ ਜ਼ਿਆਦਾ ਪਸੰਦ ਹੀ ਨਹੀਂ ਕਰਦੇ, ਮੈਂ ਕੁਛ ਵੀ ਮਤਲਬ ਪਾ ਲਾਂ ਨਾ, ਇੰਨੇ ਜ਼ਿਆਦਾ ਵਿਊ ਨਹੀਂ ਆਉਂਦੇ ਹੈਗੇ। ਇਹਦੇ ਨਾਲ ਨਾ ਮੋਟੀਵੇਸ਼ਨ ਨਹੀਂ ਮਿਲਦੀ ਹੈਗੀ। ਜਦੋਂ ਮੋਟੀਵੇਸ਼ਨ ਨਹੀਂ ਮਿਲਦੀ ਤਾਂ ਆਪਾਂ ਜਿਹੜੇ ਉਹ ਕੰਮ ਕਰਨਾ ਉਹ ਜਿਹੜਾ ਸਲੋਲੀ ਕਰ ਦਿੰਦੇ ਹਾਂ। ਅਤੇ ਇਸ ਕਰਕੇ ਤੁਹਾਡੇ ਸਪੋਰਟ ਦੀ ਜ਼ਿਆਦਾ ਜ਼ਰੂਰਤ ਆ। ਮੇਰੇ ਭੈਣ ਅਤੇ ਭਰਾਓ, ਸਭ ਨੂੰ ਜਿਹੜਾ ਉਹ ਬੇਨਤੀ ਆ ਕਿ ਮਤਲਬ ਵਲੋਗ ਨੂੰ ਜ਼ਿਆਦਾ ਜ਼ਿਆਦਾ ਸਪੋਰਟ ਕਰੋ, ਸ਼ੇਅਰ ਕਰੋ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲੇ ਅਤੇ ਮੈਂ ਮਤਲਬ ਵਲੋਗ ਡੇਲੀ ਪਾਇਆ ਕਰਾਂ ਅਤੇ ਤੁਹਾਨੂੰ ਜਿਹੜੇ ਉਹ ਚੰਗੇ ਚੰਗੇ ਵਲੋਗ, ਸੋਹਣੇ ਸੋਹਣੇ ਵਲੋਗ, ਜਿਹੜਾ ਇੰਟਰਟੇਨਿੰਗ ਵਲੋਗ ਜਿਹੜੇ ਵੇਖਣ ਵਾਸਤੇ ਮਿਲਣ। ਅਤੇ ਆਪਾਂ ਦੀ ਡੇਲੀ ਲਾਈਫ ਜੀ ਇੱਦਾਂ ਦੀ ਹੁੰਦੀ ਆ ਹਾਊਸ ਵਾਈਫ ਦੀ, ਮਤਲਬ ਇਹੀ ਕੰਮ ਹੁੰਦੇ ਆ ਜੀ ਡੇਲੀ ਦੇ, ਕੱਪੜੇ ਧੋ ਲਓ, ਬਰਤਨ, ਸਫਾਈਆਂ, ਕਿਚਨ 'ਚ ਮਤਲਬ ਖਾਣਾ ਬਣਾ ਲਓ, ਇਹੀ ਕੰਮ ਡੇਲੀ ਹੁੰਦੇ ਆ। ਮਤਲਬ ਇਹੀ ਜੋ ਆਪਾਂ ਕਰਦੇ ਹਾਂ, ਆਪਾਂ ਉਹੀ ਵਿਖਾਉਣਾ ਹੁੰਦਾ ਵਾ, ਅਤੇ ਕੋਈ ਨਵਾਂ ਤਾਂ ਹਾਊਸ ਵਾਈਫ ਕੋਲ ਨਹੀਂ ਹੁੰਦਾ ਹੈਗਾ। ਮਤਲਬ ਇਹੀ ਡੇਲੀ ਦੇ ਕੰਮ ਹੀ ਫਿਨਿਸ਼ ਹੋ ਜਾਣ, ਇੰਨਾ ਹੀ ਬਹੁਤ ਹੁੰਦਾ ਵਾ। ਅਤੇ ਇੱਥੇ ਆਪਾਂ ਸ਼ਾਮ ਟਾਈਮ, ਸ਼ਾਮ ਹਾਂ ਸ਼ਾਮ ਸ਼ਾਮ ਦਾ ਟਾਈਮ ਸੀ, ਅਤੇ ਇੱਥੇ ਨਾ ਸੇਵੀਆਂ ਲਿਆਂਦੀਆਂ, ਜਿਹੜੀਆਂ ਹੱਥ ਨਾਲ ਨਹੀਂ ਵੱਟੀ ਦੀਆਂ, ਉਹ ਵਾਲੀਆਂ ਸੇਵੀਆਂ ਸੀ ਆ। ਤੁਸੀਂ ਸਾਰੇ ਮਤਲਬ ਪਹਿਚਾਣ ਹੀ ਗਏ ਹੋਣੇ ਆ। ਮਤਲਬ ਮੇਰੇ ਮੰਮੀ ਬਹੁਤ ਜ਼ਿਆਦਾ ਵੱਟਦੇ ਆ ਇਹ, ਮਤਲਬ ਹੱਥ ਦੇ ਨਾਲ ਹੀ ਵੱਟੀ ਜਾਂਦੇ। ਮਤਲਬ ਮੈਨੂੰ ਵੀ ਆਉਂਦੀ ਹੈ ਇਹ ਵਾਲੇ। ਪਿੰਡਾਂ 'ਚ ਸਾਡੇ ਬਜ਼ੁਰਗ ਜਿਹੜੀਆਂ ਮਾਤਾਵਾਂ ਵਾ ਨਾ, ਉਹ ਬੈਠ ਕੇ ਇਹੀ ਕੰਮ ਮਤਲਬ ਕਰਦੀਆਂ ਰਹਿੰਦੀਆਂ। ਉਹਨਾਂ ਨੂੰ ਹੁੰਦਾ ਕਿ ਮਤਲਬ ਬੈਠ ਕੇ ਜਿਹੜਾ ਕੰਮ ਹੋ ਜੇ ਹੋ ਜੇ। ਅਤੇ ਇਹ ਲੱਗਦੀਆਂ ਵੀ ਬਹੁਤ ਸਵਾਦ ਲੱਗਦੀਆਂ, ਮਤਲਬ ਤੁਸੀਂ ਡੇਲੀ ਵੀ ਇਹਨੂੰ ਖਾਓਗੇ ਤਾਂ ਤੁਸੀਂ ਬੋਰ ਨਹੀਂ ਹੋਗੇ, ਜਾਂ ਤੁਹਾਡਾ ਮਿੱਠਾ ਖਾਣ 'ਤੇ ਦਿਲ ਕਰਦਾ ਤਾਂ ਇਹਨੂੰ ਝਟਪਟ ਤੁਸੀਂ ਬਣਾ ਕੇ ਰੱਖ ਸਕਦੇ ਜੇ। ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਚਾਹੇ ਇਹਨੂੰ ਦੁੱਧ ਵਾਲੀਆਂ ਬਣਾ ਲਓ, ਚਾਹੇ ਇਹਨੂੰ ਜਿਹੜੀਆਂ ਘਿਓ 'ਚ ਵਿੱਚ ਬਣਾ ਲਓ, ਦੇਸੀ 'ਚ ਉਬਾਲ ਕੇ ਚੌਲਾਂ ਵਾਂਗੂ, ਅਤੇ ਬੜੀਆਂ ਟੇਸਟੀ ਲੱਗਦੀਆਂ ਵਾ। ਅਤੇ ਅਜੇ ਲਿਆਏ ਸੀ ਅਤੇ ਮੈਂ ਉਸੇ ਵੇਲੇ ਜਿਹੜੀਆਂ ਉਹ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਅਤੇ ਇਹਦੇ ਵਿੱਚ ਜਿਹੜੇ ਰੰਗ ਪਾਉਂਦੇ ਨਾ, ਮਤਲਬ ਪੀਲਾ, ਹਰਾ, ਨੀਲਾ, ਉਹ ਰੰਗ ਬਹੁਤ ਅੱਛੇ ਲੱਗਦੇ ਆ, ਬਹੁਤ ਵਧੀਆ। ਅਤੇ ਇੱਦਾਂ ਹੀ ਮਤਲਬ ਚੌਲਾਂ ਵਾਂਗੂ ਇਹਨੂੰ ਉਬਾਲ ਲੈਂਦੀ ਹੁੰਦੀ ਮੈਂ, ਅਤੇ ਇਹਨੂੰ ਛਾਣ ਲੈਣਾ ਵਾ ਅਤੇ ਫਿਰ ਇਹਦੇ ਵਿੱਚ ਖੰਡ ਅਤੇ ਜਿਹੜੇ ਵਾ ਦੇਸੀ ਘਿਓ ਜਿਹੜਾ ਪਾ ਲੈਣਾ ਵਾ, ਅਤੇ ਬੜੇ ਸਵਾਦ ਜਿਹੜੀ ਉਹ ਲੱਗਦੀ ਹੈ, ਇੱਕ ਡਿਸ਼ ਬਣ ਜਾਂਦੀ ਹੈ ਤੁਹਾਡੀ ਸਵੀਟ। ਅਤੇ ਇੱਥੇ ਜਿਹੜੀ ਆ ਆਪਾਂ ਕਰਾਂਗੇ ਸਰਵ। ਅਤੇ ਇੱਥੇ ਮੈਂ ਨਾ।